ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਵੇਂ ਐਮਐਲਏ ਸਾਹਿਬ ਨੇ ਦੱਸਿਆ ਬੜੀ ਬਰੀਕੀ ਦੇ ਨਾਲ, ਇੱਥੇ ਮੈਂ ਦੋ ਚਾਰ ਗੱਲਾਂ ਤੁਹਾਡੇ ਧਿਆਨ 'ਚ ਲਿਆਉਣੀਆਂ ਚਾਹੁੰਦਾ। ਇਹ ਮਤਾ ਹੈਗਾ ਜੀ ਬਾਈ ਗਿਆਰਾਂ ਦੋ ਹਜ਼ਾਰ ਚੌਵੀ, ਲਗਭਗ ਇਹਨੂੰ ਅੱਜ ਇੱਕ ਸਾਲ ਹੋ ਗਿਆ। ਇਹਦੇ ਵਿੱਚ ਜਿਹੜੀ ਸਕਸ਼ਨ ਮਸ਼ੀਨ, ਜਿਵੇਂ ਅੱਜ ਰਾਣਾ ਜੀ ਆਪਣੇ ਤੌਰ ਤੇ ਮੁੱਲ ਲੈ ਕੇ ਆਏ ਆ, ਇਹ ਹਾਊਸ 'ਚ ਦੋ ਪਾਈਆਂ ਗਈਆਂ ਸੀ ਔਰ ਇਹਦੇ ਨਾਲ ਨਾਲ ਲਗਭਗ ਇੱਕ ਕਰੋੜ ਚੁਰਾਨਵੇਂ ਲੱਖ ਦੇ ਕੰਮ, ਜਿਨ੍ਹਾਂ ਵਿੱਚ ਵਾਰਡਾਂ ਦੇ ਵਿੱਚ ਕੰਮ, ਹਰੇਕ ਵਾਰਡ 'ਚ ਕਿਹੜੀ ਗਲੀ ਬਣਨ ਵਾਲੀ ਆ, ਕਿੱਥੇ ਸੀਵਰੇਜ ਪੈਣ ਵਾਲਾ, ਉਹ ਸਾਰੀ ਡਿਟੇਲ ਵਾਰਡ ਵਾਈਜ਼ ਆ। ਇਹ ਹਾਊਸ ਨੇ ਪਾਸ ਕਰਕੇ ਭੇਜਿਆ, ਮਗਰ ਅੱਜ ਲਗਭਗ ਸਾਲ ਹੋਣ ਦੇ ਬਾਵਜੂਦ ਵੀ ਇੱਥੇ ਕੋਈ ਕੰਮ ਨਹੀਂ ਕੀਤਾ ਗਿਆ। ਇਹਦੇ ਬਾਅਦ ਅਗਲੀ ਮੀਟਿੰਗ ਲਗਭਗ ਸੱਤ ਮਹੀਨੇ ਬਾਅਦ ਹੋਈ ਨੌਂ ਛੇ ਨੂੰ। ਇਹ ਮਤਾ ਨੌਂ ਛੇ ਦੋ ਹਜ਼ਾਰ ਪੱਚੀ ਦਾ ਵਾ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਬੜੇ ਕੰਮ ਪਾਏ ਗਏ, ਜਿਵੇਂ ਕਿ ਰਾਣਾ ਜੀ ਨੇ ਦੱਸਿਆ ਕਿ ਕਿਰਾਏ ਤੇ ਲੈਣ ਵਾਲੀ ਮਸ਼ੀਨਰੀ ਪਾਈ ਗਈ ਤਾਂ ਜੋ ਸ਼ਹਿਰ ਇਹਦੇ ਵਿੱਚੋਂ ਗੰਦਗੀ ਚੋਂ ਨਿਕਲ ਸਕੇ, ਔਰ ਇਹਦੇ ਨਾਲ ਨਾਲ ਕਿੱਥੇ ਯੈਲੋ ਲਾਈਨ ਲਾਣੀਆਂ ਵਾ, ਪੰਪਾਂ ਦੇ ਰੂਮ ਬਣਨੇ ਆ, ਇਹ ਪਾਰਕ ਦੀਆਂ ਰਿਪੇਅਰਾਂ, ਇਹ ਸਾਰੀ ਡਿਟੇਲ ਵਾਰਡ ਵਾਈਜ਼ ਕੱਲੀ ਕੱਲੀ ਪਾਈ ਹੋਈ ਇਹਦੇ ਵਿੱਚ। ਇਹ ਮਤਾ ਲਗਭਗ ਦੋ ਕਰੋੜ ਅਠਾਰਾਂ ਲੱਖ ਦਾ ਹਾਊਸ ਨੇ ਪਾਸ ਕਰਕੇ ਭੇਜਿਆ, ਮਗਰ ਅੱਜ ਤੱਕ ਇਹਨੂੰ ਪੈਂਡਿੰਗ ਰੱਖਿਆ ਗਿਆ। ਇਹ ਸਾਜ਼ਿਸ਼ ਕੀ ਹੈ, ਇਹ ਤੁਹਾਨੂੰ ਤੁਸੀਂ ਇਹ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਹਾਊਸ ਪਿਛਲੇ ਕੰਮਾਂ ਨੂੰ ਪਾਸ ਕਰਕੇ ਭੇਜਦਾ, ਮਗਰ ਉਹ ਤੇ ਪੈਸੇ ਹੋਣ ਦੇ ਬਾਵਜੂਦ ਵੀ ਕੰਮ ਨਹੀਂ ਕੀਤਾ ਜਾ ਰਿਹਾ। ਕਿਉਂ? ਤੀਜਾ, ਰਾਣਾ ਜੀ ਨੇ ਜਦੋਜਹਿਦ ਦੇ ਨਾਲ, ਇਹਨਾਂ ਦੀ ਉਪਰਾਲੇ ਦੇ ਨਾਲ ਇੱਕ ਕੰਮ ਜ਼ਰੂਰ ਸੰਭਵ ਹੋ ਸਕਿਆ। ਲਗਭਗ ਚਾਰ ਕਰੋੜ ਚੁਰਾਸੀ ਲੱਖ ਰੁਪਇਆ ਇਹਨਾਂ ਨੇ ਸੜਕਾਂ ਦਾ ਪਾਸ ਕਰਾਇਆ ਰਾਣਾ ਜੀ ਨੇ, ਔਰ ਤੁਸੀਂ ਦੇਖੋਗੇ ਇਹਦੇ ਟੈਂਡਰ ਵੀ ਲੱਗੇ ਆ, ਜਿਹਦੇ ਵਿੱਚ ਡੀਸੀ ਚੌਂਕ ਤੋਂ ਲੈ ਕੇ ਸੈਨਿਕ ਸਕੂਲ ਤੱਕ, ਸ਼ਿਵ ਮੰਦਰ ਤੱਕ, ਉਹਦੇ ਬਾਅਦ ਕੋਟੂ ਚੌਂਕ ਤੋਂ ਲੈ ਕੇ ਦੰਦੂਪੁਰ ਰੋਡ, ਔਰ ਉਹਦੇ ਬਾਅਦ ਸ਼ਾਲੀਮਾਰ ਬਾਗ ਦੀਆਂ ਸਾਰੀਆਂ ਹੀ ਰੋਡ ਜਿਹੜੀਆਂ ਅੰਦਰਲੀਆਂ, ਔਰ ਉਹਦੇ ਨਾਲ ਆਦਰਸ਼ ਨਗਰ ਮੇਨ ਰੋਡ ਜਿਹੜੀਆਂ ਆਦਰਸ਼ ਨਗਰ ਦੀਆਂ, ਇਹ ਸਾਰੀਆਂ ਲਗਭਗ ਦੋ ਕਰੋੜ ਚੁਰਾਸੀ ਚਾਰ ਕਰੋੜ ਚੁਰਾਸੀ ਲੱਖ ਰੁਪਏ ਦਾ ਰਾਣਾ ਜੀ ਦੇ ਉਪਰਾਲੇ ਨਾਲ ਚਿੱਠੀ ਆ ਗਈ ਆ, ਜ਼ੋਰ ਇਹਨਾਂ ਨੇ ਲਾਇਆ ਸੈਕਟਰੀਏਟ ਜਾ ਕੇ। ਸੋ ਇਹ ਸ਼ਹਿਰ ਵਾਸਤੇ ਬੜੀ ਖੁਸ਼ਖਬਰੀ ਆ। ਮਗਰ ਇਹਦੇ ਨਾਲ ਦੇ ਨਾਲ ਜਿਹੜੇ ਲਾਸਟ।